ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel motivated everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਭਾਈ ਤਿਲੋਕੇ ਦੀ ਪੇਜ ਰੱਖਣੀ। ਇੱਕ ਦਿਨ ਗੁਰੂ ਜੀ ਦੇ ਦਰਬਾਰ ਵਿੱਚ ਭਾਈ ਤਿਲੋਕੇ ਨੇ ਆਣ ਕੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਬੇਨਤੀ ਕੀਤੀ ਕਿ ਮੈਨੂੰ ਕੋਈ ਉਪਦੇਸ਼ ਬਖਸ਼ੋ ਜਿਸ ਨਾਲ ਮੇਰਾ ਕਲਿਆਣ ਹੋਵੇ। ਗੁਰੂ ਜੀ ਨੇ ਉਸ ਦੀ ਸ਼ਰਧਾ ਤੇ ਪ੍ਰਸੰਨ ਹੋ ਕੇ ਫਰਮਾਇਆ, ਰਾਤ ਦਿਨ ਉੱਠਦੇ ਬੈਠਦੇ ਸਤਿਨਾਮ ਦਾ ਸਿਮਰਨ ਕਰਿਆ ਕਰੋ। ਪਰਮੇਸ਼ਵਰ ਦੇ ਭਾਣੇ ਨੂੰ ਮੰਨਣਾ, ਸਰੀਰ ਦਾ ਹੰਕਾਰ ਤਿਆਗਣਾ ਤੇ ਜੀਵਾਂ ਤੇ ਦਇਆ ਕਰਨੀ, ਪਰਮੇਸ਼ਵਰ ਦੇ ਦਿੱਤੇ ਤੇ ਸੰਤੋਖ ਰੱਖਣਾ ਅਤੇ ਕ੍ਰੋਧ ਦਾ ਤਿਆਗ ਕਰਨਾ। ਭਾਈ ਤਿਲੋਕਾ ਸਤਿਗੁਰੂ ਜੀ ਤੋਂ ਇਹ ਉਪਦੇਸ਼ ਲੈ ਕੇ ਆਪਣੇ ਦੇਸ਼ ਗਜ਼ਨੀ ਨੂੰ ਚਲਿਆ ਗਿਆ। ਗਜ਼ਨੀ ਵਿੱਚ ਤਿਲੋਕਾ ਉੱਥੋਂ ਦੇ ਹਿਫਾਜ਼ਤੀ ਦਸਤੇ ਵਿੱਚ ਨੌਕਰ ਸੀ ਅਤੇ ਤਲਵਾਰ ਪਹਿਨ ਕੇ ਸਦਾ ਦੀ ਹਿਫਾਜ਼ਤ ਵਾਸਤੇ ਉਸਦੇ ਨਾਲ ਰਹਿੰਦਾ ਸੀ। ਇੱਕ ਦਿਨ ਸ਼ਿਕਾਰ ਸਮੇਂ ਤਿਲੋਕੇ ਨੇ ਹਾਕਮ ਦੇ ਨਾਲ ਸ਼ਿਕਾਰ ਵਿੱਚ ਇੱਕ ਹਰਨੀ ਨੂੰ ਤਲਵਾਰ ਨਾਲ ਘਾਇਲ ਕਰ ਦਿੱਤਾ। ਹਰਨੀ ਦੇ ਪੇਟ ਵਿੱਚ ਦੋ ਬੱਚੇ ਸਨ, ਜੋ ਪੇਟ ਵਿੱਚੋਂ ਬਾਹਰ ਡਿੱਗ ਕੇ ਤੜਫ-ਤੜਫ ਕੇ ਮਰ ਗਏ। ਬੱਚਿਆਂ ਨੂੰ ਇਸ ਤਰ੍ਹਾਂ ਮਰਦਿਆਂ ਵੇਖ ਕੇ ਤਿਲੋਕਾ ਗੁਰੂ ਜੀ ਦਾ ਬਚਨ ਕਿ ਜੀਵਾਂ ਤੇ ਦਇਆ ਕਰਨੀ ਯਾਦ ਕਰਕੇ ਬਹੁਤ ਪਛਤਾਇਆ ਅਤੇ ਉਸਨੇ ਪ੍ਰਣ ਕਰ ਲਿਆ ਕਿ ਅੱਗੇ ਤੋਂ ਆਪਣੇ ਪਾਸ ਐਸਾ ਕੋਈ ਸ਼ਸਤਰ ਨਹੀਂ ਰੱਖਾਂਗਾ ਜਿਸ ਨਾਲ ਜੀਵ ਹੱਤਿਆ ਹੋਵੇ। ਇਹ ਪ੍ਰਣ ਕਰਕੇ ਤਿਲੋਕੇ ਨੇ ਆਪਣੇ ਹਾਕਮ ਦੇ ਦਿਖਾਵੇ ਵਾਸਤੇ ਲੱਕੜ ਦੀ ਤਲਵਾਰ ਤਿਆਰ ਕਰਾ ਕੇ ਮਿਆਨ ਵਿੱਚ ਪਾ ਲਈ ਅਤੇ ਅਸਲੀ ਫੌਲਾਦੀ ਤਲਵਾਰ ਘਰ ਰੱਖ ਦਿੱਤੀ। ਇਸ ਤਰ੍ਹਾਂ ਜਦ ਕੁਝ ਸਮਾਂ ਲੰਘ ਗਿਆ ਤਾਂ ਇੱਕ ਦਿਨ ਤਿਲੋਕੇ ਦੇ ਕਿਸੇ ਦੋਖੀ ਨੇ ਹਾਕਮ ਅੱਗੇ ਸ਼ਿਕਾਇਤ ਕਰ ਦਿੱਤੀ ਕਿ ਤੁਹਾਡੇ ਹਿਫਾਜ਼ਤੀ ਸਿਪਾਹੀ ਤਿਲੋਕੇ ਤਿਲੋਕੇ ਨੇ ਆਪ ਜੀ ਨੂੰ ਧੋਖੇ ਦੇਣ ਵਾਲਾ ਵਾਸਤੇ ਆਪਣੇ ਪਾਸ ਲੱਕੜ ਦੀ ਤਲਵਾਰ ਰੱਖੀ ਹੋਈ ਹੈ। ਜੇ ਕੋਈ ਸਮਾਂ ਬਣ ਗਿਆ ਤਾਂ ਉਹ ਤੁਹਾਡੀ ਹਿਫਾਜ਼ਤ ਨਹੀਂ ਕਰ ਸਕੇਗਾ। ਹਾਕਮ ਨੇ ਇਸ ਗੱਲ ਦਾ ਨਿਰਣਾ ਕਰਨ ਵਾਸਤੇ ਇੱਕ ਦਿਨ ਆਪਣਾ ਦਰਬਾਰ ਲਾ ਕੇ ਸਭ ਦਰਬਾਰੀਆਂ ਨੂੰ ਆਖਿਆ ਕਿ ਵਾਰੀ-ਵਾਰੀ ਖੜ੍ਹੇ ਹੋ ਕੇ ਆਪਣੀਆਂ ਢਾਲਾਂ ਤਲਵਾਰਾਂ ਦਿਖਾਓ। ਇਹ ਹੁਕਮ ਸੁਣ ਕੇ ਭਾਈ ਤਿਲੋਕਾ ਬੜਾ ਡਰਿਆ ਕਿ ਉਸ ਦੀ ਲੱਕੜ ਦੀ ਤਲਵਾਰ ਨੂੰ ਵੇਖ ਕੇ ਹਾਕਮ ਉਸ ਨੂੰ ਬਹੁਤ ਦੰਡ ਦੇਵੇਗਾ। ਉਸ ਸਮੇਂ ਭਾਈ ਤਿਲੋਕੇ ਨੇ ਸਤਿਗੁਰੂ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਅਰਦਾਸ ਕੀਤੀ। ਮਹਾਰਾਜ, ਮੇਰੀ ਪੇਜ ਰੱਖੋ, ਮੈਂ ਆਪ ਜੀ ਦੇ ਉਪਦੇਸ਼ ਅਨੁਸਾਰ ਹੀ ਜੀਵ ਹੱਤਿਆ ਤੋਂ ਬਚਣ ਵਾਸਤੇ ਲੱਕੜ ਦੀ ਤਲਵਾਰ ਧਾਰਨ ਕਰ ਲਈ ਸੀ, ਜਿਸ ਨਾਲ ਦ੍ਰੋਪਦੀ ਦੀ ਲਾਜ ਆਪ ਜੀ ਨੇ ਦੁਰਯੋਧਨ ਦੀ ਭਾਰੀ ਸਭਾ ਵਿੱਚ ਰੱਖੀ ਸੀ। ਇਸ ਸਮੇਂ ਮੇਰੀ ਵੀ ਸੂਬੇ ਦੀ ਭਰੀ ਸਭਾ ਵਿੱਚ ਲਾਜ ਰੱਖੋ।
ਅੰਤਰਯਾਮੀ ਗੁਰੂ ਜੀ ਨੇ ਭਾਈ ਤਿਲੋਕੇ ਦੀ ਅਰਦਾਸ ਸੁਣ ਕੇ ਉਸ ਦੀ ਲਾਜ ਰੱਖ ਲਈ। ਜਦ ਭਾਈ ਤਿਲੋਕੇ ਦੀ ਵਾਰੀ ਆਈ ਤਾਂ ਉਸਨੇ ਗੁਰੂ ਚਰਨਾਂ ਦਾ ਧਿਆਨ ਧਰ ਕੇ ਵਾਹਿਗੁਰੂ ਆਖ ਕੇ ਆਪਣੀ ਤਲਵਾਰ ਮਿਆਨ ਵਿੱਚੋਂ ਕੱਢੀ। ਤਲਵਾਰ ਦੀ ਚਮਕ ਦਮਕ ਤੇ ਤਿੱਖੀ ਧਾਰਾ ਵੇਖ ਕੇ ਸਾਰੇ ਦਰਬਾਰੀ ਤੇ ਹਾਕਮ ਬੜੇ ਪ੍ਰਸੰਨ ਹੋਏ, ਜਿਸ ਦੇ ਫਲਸਰੂਪ ਹਾਕਮ ਨੇ। ਕੁਛ ਸਮੇਂ ਉਪਰੰਤ ਜਦ ਭਾਈ ਤਿਲੋਕਾ ਗੁਰੂ ਜੀ ਦੇ ਦਰਸ਼ਨ ਕਰਨ ਆਇਆ ਤਾਂ ਬੜੇ ਪ੍ਰੇਮ ਤੇ ਸ਼ਰਧਾ ਨਾਲ ਚਰਨਾਂ 'ਤੇ ਮੱਥਾ ਟੇਕ ਕੇ ਆਪਣਾ ਸਾਰਾ ਪ੍ਰਸੰਗ ਸਾਰੀ ਸੰਗਤ ਦੇ ਸਾਹਮਣੇ ਗੁਰੂ ਜੀ ਨੂੰ ਸੁਣਾਇਆ। ਸਾਰੇ ਸਿੱਖਾਂ ਨੇ ਭਾਈ ਤਿਲੋਕੇ ਦੀ ਸ਼ਰਧਾ ਵੇਖ ਕੇ ਧੰਨ ਗੁਰੂ ਸਾਹਿਬ ਜੀ ਅਤੇ ਧੰਨ ਸ਼ਰਧਾਵਾਨਾਂ ਭਾਈ ਤਿਲੋਕੇ ਨੂੰ ਆਖ ਕੇ ਸਨਮਾਨਿਆ। ਇੱਕ ਦਿਨ ਇੱਕ ਸਿੱਖ ਭਾਈ ਕਟਾਰੂ ਨੇ ਗੁਰੂ ਜੀ ਦੇ ਦਰਬਾਰ ਵਿੱਚ ਹਾਜ਼ਰ ਹੋ ਕੇ ਬੇਨਤੀ ਕੀਤੀ, ਮਹਾਰਾਜ, ਮੈਨੂੰ ਕੋਈ ਐਸਾ ਉਪਦੇਸ਼ ਦਿਓ ਜਿਸ ਨਾਲ ਮੇਰੇ ਸਾਰੇ ਕਲੇਸ਼ ਮਿਟ ਜਾਣ। ਮੈਂ ਕਾਬਲ ਦੇ ਸੂਬੇ ਪਾਸ ਧੜਵਾਈ ਦੀ ਨੌਕਰੀ ਕਰਦਾ ਹਾਂ। ਗੁਰੂ ਜੀ ਨੇ ਕਿਹਾ, ਪੂਰਾ ਤੋਲਣਾ ਅਤੇ ਸਤਿਨਾਮ ਦਾ ਸਿਮਰਨ ਕਰਨਾ, ਆਪਣੀ ਕਮਾਈ ਵਿੱਚੋਂ ਗੁਰੂ ਨਿਮਿਤ ਦਸਵੰਧ ਦੇਣਾ, ਫਿਰ ਤੈਨੂੰ ਕਦੇ ਵੀ ਘਾਟਾ ਨਹੀਂ ਆਏਗਾ। ਇਹ ਉਪਦੇਸ਼ ਲੈ ਕੇ ਭਾਈ ਕਟਾਰੂ ਆਪਣੇ ਘਰ ਜਾ ਕੇ ਆਪਣੀ ਨੌਕਰੀ ਦੀ ਕਾਰ ਵਿੱਚ ਲੱਗ ਗਿਆ। ਸਤਿਨਾਮ ਦਾ ਸਿਮਰਨ ਕਰਦਾ ਅਤੇ ਪੂਰਾ ਤੋਲਦਾ। ਇੱਕ ਬਾਣੀਏ ਨੇ ਭਾਈ ਕਟਾਰੂ ਨੂੰ ਪੰਜ ਪੈਸੇ ਭਰ ਘੱਟ ਵਜ਼ਨ ਦਾ ਵੱਟਾ ਧੋਖੇ ਨਾਲ ਦੇ ਦਿੱਤਾ। ਭਾਈ ਕਟਾਰੂ ਉਸ ਨਾਲ ਹੀ ਗਾਹਕਾਂ ਨੂੰ ਸੌਦਾ ਤੋਲ ਕੇ ਦਿੰਦਾ ਰਿਹਾ। ਇੱਕ ਦਿਨ ਇੱਕ ਗਾਹਕ ਨੇ ਕਟਾਰੂ ਤੋਂ ਸੌਦਾ ਲੈ ਕੇ ਜੋਖਿਆ ਤਾਂ ਉਹ ਪੰਜ ਪੈਸੇ ਭਰ ਘੱਟ ਨਿਕਲਿਆ। ਉਹ ਗਾਹਕ ਨੇ ਸੂਬੇ ਪਾਸ ਸ਼ਿਕਾਇਤ ਕਰ ਦਿੱਤੀ ਕਿ ਤੁਹਾਡਾ ਧੜਵਾਈ ਕਟਾਰੂ ਸਭ ਨੂੰ ਸੌਦਾ ਘੱਟ ਤੋਲ ਕੇ ਦਿੰਦਾ ਹੈ। ਇਹ ਸ਼ਿਕਾਇਤ ਸੁਣ ਕੇ ਸੂਬੇ ਨੇ ਤੁਰੰਤ ਹੀ ਭਾਈ ਕਟਾਰੂ ਨੂੰ ਉਸਦਾ ਵੱਟਾ ਹਾੜਨ ਵਾਸਤੇ ਸੱਦਿਆ। ਭਾਈ ਕਟਾਰੂ ਨੂੰ ਜਦ ਇਸ ਸ਼ਿਕਾਇਤ ਦਾ ਪਤਾ ਲੱਗਾ ਤਾਂ ਉਸਦੇ ਮਨ ਵਿੱਚ ਹੀ ਗੁਰੂ ਜੀ ਨੂੰ ਅਰਾਧਨਾ ਕਰਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਇਸ ਵਿੱਚ ਮੇਰਾ ਕੋਈ ਗੁਨਾਹ ਨਹੀਂ ਹੈ। ਇਹ ਗਲਤੀ ਮੇਰੇ ਪਾਸੋਂ ਅਣਜਾਣਪੁਣੇ ਵਿੱਚ ਹੋਈ ਹੈ। ਆਪ ਮੇਰੀ ਇਸ ਸਮੇਂ ਦੀ ਲਾਜ ਰੱਖੋ। ਇੱਧਰ ਸਤਿਗੁਰੂ ਜੀ ਅੰਮ੍ਰਿਤਸਰ ਵਿੱਚ ਸਭਾ ਲਗਾਈ ਬੈਠੇ ਸਨ। ਇਸਤਰੀ ਪੁਰਸ਼ ਦਰਸ਼ਨ ਕਰਕੇ ਨਿਹਾਲ ਹੋ ਰਹੇ ਸਨ ਕਿ ਗੁਰੂ ਜੀ ਪੰਜ ਪੈਸੇ ਫੜ ਕੇ ਆਪਣੇ ਕਦੇ ਸੱਜੇ ਅਤੇ ਕਦੇ ਖੱਬੇ ਹੱਥ ਵਿੱਚ ਤੋਲਦੇ ਹਨ। ਇਸ ਕੌਤਕ ਨੂੰ ਵੇਖ ਕੇ ਜਦ ਇੱਕ ਨਿਖੱਟੀ ਸਿੱਖ ਨੇ ਪੁੱਛਿਆ, ਮਹਾਰਾਜ, ਆਪ ਇਹ ਕੀ ਕੌਤਕ ਕਰ ਰਹੇ ਹੋ? ਤਦ ਆਪ ਜੀ ਨੇ ਦੱਸਿਆ ਕਿ ਇੱਕ ਸਿੱਖ ਦਾ ਪੰਜ ਵੱਟਾ ਪੰਜ ਪੈਸੇ ਭਰ ਘੱਟ ਹੈ। ਪਰ ਉਸਦਾ ਇਸ ਵਿੱਚ ਕੋਈ ਕਸੂਰ ਨਹੀਂ ਹੈ। ਇਸ ਸਮੇਂ ਹਾਕਮ ਦੀ ਕਚਹਿਰੀ ਵਿੱਚ ਉਸ ਦੇ ਵੱਟੇ ਦਾ ਧੜਾ ਹੋ ਰਿਹਾ ਹੈ। ਸਿੱਖ ਨੇ ਅੰਤਰ ਧਿਆਨ ਹੋ ਕੇ ਸਾਨੂੰ ਅਰਾਧਿਆ ਹੈ। ਅਸੀਂ ਉਸਦਾ ਵੱਟਾ ਪੂਰਾ ਕਰਨ ਵਾਸਤੇ ਤੱਕੜੀ ਦੇ ਦੋਹਾਂ ਛਾਬਿਆਂ ਵਿੱਚ ਜਦ ਇੱਧਰ-ਉੱਧਰ ਪਲਟ ਕੇ ਧੜਾ ਹੋਣ ਲੱਗਦਾ ਹੈ ਤਾਂ ਉਸ ਵੱਟੇ ਘੱਟ ਵੱਟੇ ਨਾਲ ਪੰਜ ਪੈਸੇ ਪਾ ਕੇ ਤੋਲ ਤੋਲ ਪੂਰਾ ਕਰ ਦਿੰਦੇ ਹਾਂ। ਇਸ ਤਰ੍ਹਾਂ ਗੁਰੂ ਜੀ ਦੀ ਕਿਰਪਾ ਨਾਲ ਜਦ ਕਟਾਰੂ ਦੇ ਵੱਟੇ ਦਾ ਤੋਲ ਪੂਰਾ ਹੋ ਗਿਆ ਤਾਂ ਸੂਬੇ ਨੇ ਪ੍ਰਸੰਨ ਹੋ ਕੇ ਕਟਾਰੂ ਨੂੰ ਆਪਣੇ ਖਜ਼ਾਨੇ ਦਾ ਖਜ਼ਾਨਚੀ ਕਰ ਦਿੱਤਾ। ਕੁਝ ਸਮੇਂ ਉਪਰੰਤ ਜਦ ਭਾਈ ਕਟਾਰੂ ਗੁਰੂ ਜੀ ਦੇ ਦਰਸ਼ਨ ਕਰਨ ਆਇਆ ਤਾਂ ਉਸ ਪਾਸੋਂ ਘੱਟ ਵੱਟੇ ਦਾ ਤੋਲ ਪੂਰਾ ਹੋਣ ਦਾ ਪ੍ਰਸੰਗ ਸੁਣ ਕੇ ਸਾਰਿਆਂ ਨੇ ਗੁਰੂ ਜੀ ਦਾ ਪੰਜ ਪੈਸੇ ਫੜ ਕੇ ਕੌਤਕ ਕਰਨ ਵਾਲਾ ਪ੍ਰਸੰਗ ਯਾਦ ਕਰਕੇ ਆਪਣੇ ਸਿੱਖਾਂ ਦੀ ਪੇਜ ਰੱਖਣ ਵਾਲੇ ਗੁਰੂ ਜੀ ਨੂੰ ਧੰਨ ਧੰਨ ਆਖਿਆ। ਭਾਈ ਪੈੜਾ ਤੇ ਦੁਰਗਾ ਨੂੰ ਉਪਦੇਸ਼ ਝੂਠ ਦਾ ਤਿਆਗ ਤੇ ਪੂਰੀਆ। ਇੱਕ ਪਿੰਡ ਦੇ ਚੌਧਰੀ ਚੂਹੜ ਤੇ ਪੂਰੀਆ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਮਹਿਮਾ ਸੁਣ ਕੇ ਸ਼ਰਧਾ ਨਾਲ ਦਰਸ਼ਨ ਕਰਨ ਆਏ। ਯਥਾ ਸ਼ਕਤੀ ਭੇਟ ਰੱਖ ਕੇ ਗੁਰੂ ਜੀ ਨੂੰ ਮੱਥਾ ਟੇਕਿਆ ਅਤੇ ਬੇਨਤੀ ਕੀਤੀ, ਮਹਾਰਾਜ, ਅਸੀਂ ਬਹੁਤ ਚਿਰ ਤੋਂ ਆਪ ਜੀ ਪਾਸ ਆਉਣਾ ਚਾਹੁੰਦੇ ਸੀ, ਪਰ ਘਰਾਂ ਦੇ ਕੰਮਾਂ ਵਿੱਚੋਂ ਵਿਹਲ ਨਾ ਮਿਲਣ ਕਰਕੇ ਆ ਨਹੀਂ ਸਕੇ। ਹੁਣ ਤੁਹਾਡੀ ਮਿਹਰ ਸਦਕਾ ਅਸੀਂ ਹਾਜ਼ਰ ਹੋਏ ਹਾਂ। ਕਿਰਪਾ ਕਰਕੇ ਸਾਨੂੰ ਉਹ ਉਪਦੇਸ਼ ਦਿਓ ਜਿਸ ਨਾਲ ਸਾਡਾ ਉੱਧਾਰ ਹੋ ਜਾਵੇ। ਅਸੀਂ ਪਿੰਡ ਦੇ ਚੌਧਰੀ ਹਾਂ, ਸਾਨੂੰ ਬਹੁਤ ਝੂਠ ਬੋਲਣਾ ਪੈਂਦਾ ਹੈ। ਗੁਰੂ ਜੀ ਨੇ ਉਹਨਾਂ ਦੀ ਸੱਚੀ ਗੱਲ ਸੁਣ ਕੇ ਆਖਿਆ, ਝੂਠ ਸਾਰੇ ਵਿਕਾਰਾਂ ਦੀ ਰਾਜਧਾਨੀ ਹੈ। ਜਿਹੜਾ ਪੁਰਸ਼ ਝੂਠ ਨਾ ਬੋਲਣ ਦਾ ਨੇਮ ਕਰ ਲਵੇ, ਉਸ ਨੂੰ ਸੁਖੈਨ ਹੀ ਮੁਕਤੀ ਪ੍ਰਾਪਤ ਹੋ ਜਾਂਦੀ ਹੈ। ਤੁਸੀਂ ਝੂਠ ਬੋਲਣਾ ਤਿਆਗ ਦਿਓ। ਇਹ ਬਚਨ ਸੁਣ ਕੇ ਪੂਰੀਆ ਨੇ ਕਿਹਾ, ਮਹਾਰਾਜ, ਝੂਠ ਬੋਲਣ ਤੋਂ ਬਿਨਾਂ ਚੌਧਰ ਤਾਂ ਨਹੀਂ ਹੁੰਦੀ ਅਤੇ ਅਨੇਕਾਂ ਝਗੜੇ ਪੈ ਜਾਂਦੇ ਹਨ। ਗੁਰੂ ਜੀ ਨੇ ਫਰਮਾਇਆ, ਤੁਸੀਂ ਆਪਣੇ ਨਗਰ ਵਿੱਚ ਇੱਕ ਧਰਮਸ਼ਾਲਾ ਬਣਵਾਓ ਅਤੇ ਕਥਾ ਕੀਰਤਨ ਸੁਣਨਾ ਅਤੇ ਸੰਧਿਆ ਦੇ ਭੋਗ ਸਮੇਂ ਸਾਰਾ ਝੂਠ ਜਿੰਨਾ ਤੁਸਾਂ ਦਿਨ ਭਰ ਕਮਾਇਆ ਹੋਵੇ, ਉਹ ਧਰਮਸ਼ਾਲਾ ਵਿੱਚ ਲਿਖਵਾ ਦਿਆ ਕਰਨਾ। ਇੱਕ ਮਹੀਨਾ ਜਦ ਬੀਤ ਜਾਵੇ ਤਾਂ ਉਹ ਸਾਰੀ ਲਿਖਤ ਮੱਸਿਆ ਵਾਲੇ ਦਿਨ ਸਾਡੇ ਪਾਸ ਲਿਆ ਕੇ ਸਾਨੂੰ ਸੁਣਾਇਆ ਕਰਨੀ। ਇਹ ਉਪਦੇਸ਼ ਲੈ ਕੇ ਉਹਨਾਂ ਚੌਧਰੀਆਂ ਨੇ ਆਪਣੇ ਘਰ ਜਾ ਕੇ ਪਹਿਲਾਂ ਧਰਮਸ਼ਾਲਾ ਬਣਵਾਈ ਅਤੇ ਕਥਾ ਕੀਰਤਨ ਦੀ ਮਰਿਆਦਾ ਚਲਾਈ। ਕੁਝ ਸਮਾਂ ਆਪਣਾ ਦਿਨ ਭਰ ਦਾ ਝੂ ਕਮਾਇਆ ਹੋਇਆ ਝੂਠ ਲਿਖਵਾਉਣ ਉਪਰੰਤ ਬੜੀ ਸ਼ਰਮ ਅਨੁਭਵ ਕਰਨ ਲੱਗੇ ਅਤੇ ਫਿਰ ਜਦ ਉਹ ਕਿਸੇ ਕੰਮਕਾਜ ਵਿੱਚ ਝੂਠ ਬੋਲਣ ਲੱਗਣ ਤਾਂ ਮਨ ਵਿੱਚ ਸੋਚਣ ਕਿ ਅਸੀਂ ਸੰਗਤ ਵਿੱਚ ਇਹ ਕਿਸ ਤਰ੍ਹਾਂ ਲਿਖਾਵਾਂਗੇ, ਸੰਗਤ ਸਾਨੂੰ ਬੁਰਾ ਆਖੇਗੀ ਅਤੇ ਅਸੀਂ ਝੂਠੇ ਅਖਵਾਵਾਂਗੇ।
ਗੁਰੂ ਸਾਹਿਬ ਵੀ ਸਾਡੀਆਂ ਝੂਠੀਆਂ ਗੱਲਾਂ ਦੇ ਕਰਤੱਬ ਸੁਣ ਕੇ ਸਾਨੂੰ ਬੁਰਾ ਸਮਝਣਗੇ। ਇਹ ਸੋਚ ਕੇ ਉਹ ਕਦੀ ਝੂਠ ਬੋਲਦੇ ਅਤੇ ਕਿਸੇ ਸਮੇਂ ਡਰ ਕੇ ਨਾ ਬੋਲਦੇ। ਇਸ ਤਰ੍ਹਾਂ ਕਰਕੇ ਅੰਤ ਨੂੰ ਉਹਨਾਂ ਦਾ ਝੂਠ ਬੋਲਣ ਦਾ ਸੁਭਾਅ ਬਿਲਕੁਲ ਹੀ ਜਾਂਦਾ ਰਿਹਾ। ਉਹ ਸੱਚ ਬੋਲਣ ਦੇ ਆਦੀ ਹੋ ਗਏ। ਗੁਰੂ ਜੀ ਦੇ ਬਚਨਾਂ ਤੇ ਨਿਸ਼ਚਾ ਕਰਕੇ ਉਹਨਾਂ ਨੇ ਆਪਣਾ ਜੀਵਨ ਸਫਲਾ ਕਰ ਲਿਆ। ਇੱਕ ਦਿਨ ਪੈੜਾ ਅਤੇ ਦੂਜਾ ਦੁਰਗਾ ਗੁਰੂ ਜੀ ਪਾਸ ਆਏ ਅਤੇ ਬੇਨਤੀ ਕੀਤੀ, ਮਹਾਰਾਜ, ਸਾਨੂੰ ਉਪਦੇਸ਼ ਦੇ ਕੇ ਸਾਡੀ ਕਲਿਆਣ ਕਰੋ। ਗੁਰੂ ਜੀ ਨੇ ਉਹਨਾਂ ਦੀ ਸ਼ਰਧਾ ਵੇਖ ਕੇ ਵਚਨ ਕੀਤਾ, ਜੋ ਪਿਛਲੇ ਜਨਮ ਵਿੱਚ ਦਾਨ ਪੁੰਨ ਕਰਦੇ ਹਨ, ਉਹਨਾਂ ਨੂੰ ਅਰੋਗ ਸਰੀਰ, ਸੁਸ਼ੀਲ ਇਸਤਰੀ ਅਤੇ ਆਗਿਆਕਾਰ ਪੁੱਤਰ ਅਤੇ ਅੰਨ ਧਨ ਦੀ ਪ੍ਰਾਪਤੀ ਹੁੰਦੀ ਹੈ। ਉਹ ਪੂਰਬਲੇ ਕਰਮਾਂ ਦੇ ਫਲ ਸੁੱਖ ਭੋਗਦੇ ਹਨ। ਜਿਨ੍ਹਾਂ ਨੂੰ ਪਰਮੇਸ਼ਵਰ ਵੱਲੋਂ ਸਾਰੇ ਪਦਾਰਥਾਂ ਦੀ ਪ੍ਰਾਪਤੀ ਹੋਵੇ, ਉਹਨਾਂ ਨੂੰ ਚਾਹੀਦਾ ਹੈ ਕਿ ਉਹ ਆਪਣੇ ਇਹਨਾਂ ਪਦਾਰਥਾਂ ਨੂੰ ਵੀ ਸਫਲਾ ਕਰਨ। ਜਿੱਥੇ ਕਥਾ ਕੀਰਤਨ ਹੁੰਦਾ ਹੋਵੇ, ਸਤਸੰਗਤ ਜੁੜੀ ਹੋਵੇ, ਉੱਥੇ ਸੰਗਤਾਂ ਨੂੰ ਪੰਗਤਾਂ ਵਿੱਚ ਬਿਠਾ ਕੇ ਚੰਗੇ ਤੇ ਉੱਤਮ ਪਦਾਰਥ ਬੜੇ ਪ੍ਰੇਮ ਨਾਲ ਛਕਾਉਣ ਅਤੇ ਸੰਗਤ ਪੰਗਤ ਤੋਂ ਬਚਿਆ ਹੋਇਆ ਲੰਗਰ ਆਪ ਪਿੱਛੋਂ ਖਾਵਣ। ਇਹ ਕਰਮ ਪੁਰਸ਼ ਨੂੰ ਮਹਾਂਪਵਿੱਤਰ ਕਰ ਦਿੰਦਾ ਹੈ ਅਤੇ ਉਸਦੇ ਸਾਰੇ ਪਾਪ ਨਸ਼ਟ ਹੋ ਜਾਂਦੇ ਹਨ। ਗੁਰਪੁਰਬ, ਮੱਸਿਆ, ਸੰਗਰਾਂਦ ਆਦਿ ਨੂੰ ਗੁਰਸਿੱਖਾਂ ਨੂੰ ਭੋਜਨ ਛਕਾਵੇ। ਚੁੱਲ੍ਹਾ ਸੋਧ ਕੇ ਅਰਦਾਸ ਸਮੇਂ ਹੱਥ ਜੋੜ ਕੇ ਮਨ ਵਿੱਚ ਗੁਰੂ ਜੀ ਨੂੰ ਇਸ ਤਰ੍ਹਾਂ ਆਖੇ ਕਿ ਮਹਾਰਾਜ, ਇਹ ਪ੍ਰਸ਼ਾਦ ਆਪ ਜੀ ਦਾ ਹੀ ਹੈ, ਆਪ ਜੀ ਨੇ ਹੀ ਬਖਸ਼ਿਆ ਹੈ। ਫਿਰ ਸਾਰੇ ਸਿੱਖਾਂ ਨੂੰ ਨਮਸਕਾਰ ਕਰਕੇ ਵਿਦਾ ਕਰੇ। ਸ਼ੀਤ ਕਾਲ ਵਿੱਚ ਲੇਫ, ਨਿਹਾਲੀ, ਕੰਬਲ ਤੇ ਹੋਰ ਯਥਾ ਸ਼ਕਤ ਬਸਤਰ ਲੋੜਵੰਦਾਂ ਨੂੰ ਸ਼ਰਧਾ ਨਾਲ ਗੁਰੂ ਨਿਮਿਤ ਅਰਪਣ ਕਰੇ। ਗ੍ਰਹਿਸਤੀ ਵਾਸਤੇ ਇਹੀ ਕਰਮ ਕਰਨੇ ਯੋਗ ਹਨ। ਗ੍ਰਹਿਸਤੀ ਦਾ ਵੱਡਾ ਧਰਮ ਦਾਨ ਕਰਨਾ ਹੀ ਹੈ। ਪੈੜਾ ਦੁਰਗਾ ਇਹ ਉਪਦੇਸ਼ ਲੈ ਕੇ ਗੁਰੂ ਜੀ ਨੂੰ ਨਮਸਕਾਰ ਕਰਕੇ ਘਰਾਂ ਨੂੰ ਚਲੇ ਗਏ ਅਤੇ ਗੁਰੂ ਜੀ ਦੇ ਬਚਨਾਂ ਨੂੰ ਕਮਾ ਕੇ ਗ੍ਰਹਿਸਥ ਜੀਵਨ ਵਿੱਚ ਹੀ ਪਰਮ ਗਤੀ ਨੂੰ ਪ੍ਰਾਪਤ ਹੋਏ।